ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਾ ਸੱਜਣਾ, ਮਿੱਤਰਾਂ, ਪ੍ਰੇਮੀਆਂ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਕੇਵਲ ਪ੍ਰੈਸ ਦਾ ਰੋਲ ਹੀ ਅਦਾ ਨਹੀਂ ਕਰਦੇ, ਤੁਸੀਂ ਮੇਰੀ ਜੀਵਨ ਦੇ ਵਿੱਚ ਹਮੇਸ਼ਾ ਹੀ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ। ਮੇਰੇ ਸਾਥੀ ਦਾ, ਦੋਸਤ ਦਾ, ਜਦੋਂ ਕਿਤੇ ਤੁਹਾਨੂੰ ਇਹ ਲੱਗਿਆ ਕਿ ਮੇਰਾ ਪਰਿਵਾਰ ਜਾਂ ਮੈਂ ਕਦੀ ਟਰੈਕ ਤੋਂ ਇੱਧਰ ਉੱਧਰ ਹੋਏ ਹਾਂ, ਤੁਸੀਂ ਹਮੇਸ਼ਾ ਹੀ ਮੇਰਾ ਮਾਰਗਦਰਸ਼ਨ ਵੀ ਕੀਤਾ ਔਰ ਮੈਨੂੰ ਗਾਈਡ ਵੀ ਕੀਤਾ। ਇਹ ਪ੍ਰੈਸ ਕਾਨਫਰੰਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਿਹੜੇ ਮੇਰੇ ਨਾਲ ਕੋਈ ਸੱਜਣ ਬੈਠੇ ਆ, ਉਹਨਾਂ ਨੂੰ ਤੁਹਾਨੂੰ ਇੰਟਰੋਡਿਊਸ ਕਰਾ ਦਿਆਂ, ਕਿਉਂਕਿ ਉਹਦੇ ਅੰਤ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਐਸ ਕੇ ਪੋਮਰਾ ਜੀ ਤੁਸੀਂ ਜਾਣਦੇ ਆ, ਸਮਾਜ ਸੇਵੀ ਨੇ। ਉਹਨਾਂ ਦੇ ਨਾਲ ਮਦਨ ਲਾਲ ਸੈਣੀ ਜੀ, ਇਹ ਰਿਟਾਇਰਡ ਟੀਚਰ ਐਸੋਸੀਏਸ਼ਨ ਜਿਹੜੀ ਹੈਗੀ ਉਹ ਪੰਜਾਬ ਦੇ ਜਨਰਲ ਸਕੱਤਰ ਵੀ ਨੇ। ਡਾਕਟਰ ਧਰਮਪਾਲ ਸਾਹਿਲ, ਜਿੱਥੇ ਕਿ ਨਾਵਲਕਾਰ ਵੀ ਨੇ ਔਰ ਬੁੱਧੀਜੀਵੀ ਨੇ ਔਰ ਰਾਸ਼ਟਰਪਤੀ ਅਵਾਰਡ ਵਿਨਰ ਨੇ, ਨੀਤੀ ਤਲਵਾੜ। ਪ੍ਰੋਫੈਸਰ ਕੁਲਵਿੰਦਰ ਜੰਡਾ ਜੀ, ਮਾਸਟਰ ਕੁਲਵਿੰਦਰ ਜੰਡਾ ਜੀ, ਇਹ ਬੁੱਧੀਜੀਵੀ ਨੇ, ਰਿਟਾਇਰਡ ਟੀਚਰ ਨੇ ਔਰ ਬਾਰਾਂ ਕਿਤਾਬਾਂ ਵੀ ਇਹ ਲਿਖ ਚੁੱਕੇ ਨੇ। ਗਰੀਸ਼ ਜੀ, ਇਹ ਐਮ ਆਰ ਰੀਪ ਜਿਹੜੀ ਸਾਡੀ ਐਸੋਸੀਏਸ਼ਨ ਹੈ ਉਹਦੇ ਅਧਿਅਕਸ਼ ਨੇ। ਕਮਲ ਜੀ ਸਾਡੀ ਇੱਕ ਰਿਟਾਇਰਡ ਇਹ ਵੀ ਆਫੀਸਰ ਨੇ ਟਰਾਂਸਪੋਰਟ ਡੀਟੀਓ ਡਿਪਾਰਟਮੈਂਟ ਦੇ ਵਿੱਚੋਂ ਔਰ ਇਹ ਸਾਡੀ ਇੱਕ ਸੱਭਿਆਚਾਰ ਸੰਭਾਲ ਸੁਸਾਇਟੀ ਆ, ਉਹਦੇ ਜਨਰਲ ਸਕੱਤਰ ਨੇ। ਸਰਦਾਰ ਭੁਪਿੰਦਰ ਸਿੰਘ ਜੀ ਮੇਰੇ ਪਰਮ ਮਿੱਤਰ ਨੇ, ਸ਼ਾਮ ਚੌਰਾਸੀ ਕਨਸਟੀਚੁਐਂਸੀ ਨੂੰ ਬਿਲੋਂਗ ਕਰਦੇ ਆ। ਪ੍ਰਵੀਨ ਸੈਣੀ ਜੀ ਮੇਰਾ ਛੋਟਾ ਭਰਾ ਵੀ ਕਹਿ ਲਓ, ਯੁਵਾ ਨੇਤਾ ਆ ਔਰ ਬਹੁਤ ਅੱਛਾ ਕਾਰਜ ਕਰ ਰਿਹਾ ਦਿਹਾਤ ਦੇ ਵਿੱਚ। ਸੁਨੀਲ ਕਾਲੀਆ ਜੀ ਇੱਕ ਬਹੁਤ ਹੀ ਪੁਰਾਣਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਹੈ, ਉਹਨਾਂ ਨਾਲ ਜੁੜੇ ਆ। ਪਿੱਛੇ ਸੁਖਦੇਵ ਸੁੱਖਾ ਜੀ, ਇਹ ਪੰਚ ਨੇ, ਸੋਸ਼ਲ ਵਰਕਰ ਨੇ। ਰਾਜਕੁਮਾਰ ਜੀ ਰਿਟਾਇਰਡ ਜਿੱਥੇ ਆਰਮੀ ਚੋਂ ਵੀ ਆਏ ਹੋ ਆ, ਲੇਕਿਨ ਇਸ ਵੇਲੇ ਬਹੁਤ ਹੀ ਅੱਛੀ ਕਿਸਾਨੀ ਕਰਦੇ ਨੇ। ਭੈਣ ਸਰਬਜੀਤ ਕੌਰ, ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ, ਭਾਜਪਾ ਨੇਤਾ ਨੇ। ਵਰੁਣ ਜੀ ਸਾਡੀ ਇੱਕ ਪ੍ਰਜਾਪਤ ਸਭਾ ਹੈ, ਉਹਦੇ ਅਧਿਅਕਸ਼ ਨੇ।
ਮਾਫ ਕਰਨਾ ਜੀ, ਨੀਤੀ ਤਲਵਾੜ ਦੀਆਂ ਵੀ ਬਹੁਤ ਸਾਰੀਆਂ ਉਪਲਬਧੀਆਂ ਹੈਗੀਆਂ, ਉਹਦਾ ਇੰਨਾ ਹੀ ਸਾਰ ਦਿੱਤਾ ਵਾ ਨੀਤੀ ਤਲਵਾੜ।
ਮੈਂ ਕਰ ਦਿੱਤਾ। ਹਾਂਜੀ, ਨੀਤੀ ਤਲਵਾਰ ਜੀ, ਇਹਨਾਂ ਦੀ ਸਭ ਤੋਂ ਵੱਡੀ ਉਪਲਬਧੀ ਇਹ ਆ ਕਿ ਇਹਨਾਂ ਨੇ ਮੈਨੂੰ ਆਪਣਾ ਘਰ ਵਾਲਾ ਚੁਣਿਆ। ਤੇ ਇਹ ਨੀਤੀ ਤਲਵਾੜ ਤੁਸੀਂ ਪਤਾ ਹੀ ਆ ਕਿ ਮਹਿਲਾ ਮੋਰਚਾ ਪੰਜਾਬ ਦੇ ਅੰਦਰ ਇਹਨੇ ਸਕੱਤਰ ਔਰ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾਈ ਆ ਔਰ ਸੋਸ਼ਲ ਕੰਮਾਂ 'ਚ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ। ਹੁਣ ਅੱਜ ਦੀ ਪ੍ਰੈਸ ਕਾ ਜਿਹੜੀ ਕਾਨਫਰੰਸ ਹੈ, ਇਹਦੇ ਮੇਰੇ ਦੋ ਪਹਿਲੂ ਪ੍ਰਮੁੱਖ ਨੇ। ਪਹਿਲਾ ਪਹਿਲੂ, ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਕੁਛ ਚੰਦ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਸੰਜੀਵ ਤਲਵਾੜ ਔਰ ਉਹਦੀ ਧਰਮ ਪਤਨੀ ਨੇ ਭਾਰਤੀ ਜਨਤਾ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਜਿਹੜੀ ਹੈ ਉਹ ਤੋਂ ਤਿਆਗ ਪੱਤਰ। ਮੇਰੇ ਮਿੱਤਰ ਨੇ retired chief engineer H S Saini ji, ਉਹਨੇ ਬਿਠਾਓ ਨਾ, ਤੁਸੀਂ ਇੱਧਰ ਆ ਜਾਓ, ਕੋਈ ਨਾਲ ਨਾਲ ਖੜੇ ਹੋ ਜਾਓ। ਐਚ ਐਸ ਸੈਣੀ ਜੀ, ਮੇਰੀ ਜ਼ਿੰਦਗੀ 'ਚ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਕਾਲੀ ਤੁਸੀਂ ਬੈਠੋ ਨਾ। ਹਾਂਜੀ, ਹੂੰ ਨਹੀਂ ਦੱਸ। ਤੇ ਔਰ ਇਹ ਵੀ ਨਾਲ ਨਾਲ ਚਰਚੇ ਆਏ ਕਿ ਸੰਜੀਵ ਤਲਵਾੜ ਕਿਸੇ ਅੰਨਿਆ ਪਾਰਟੀ ਦੇ ਵਿੱਚ। ਪਹਿਲਾ ਪਹਿਲੂ ਮੈਂ ਟੱਚ ਕਰਾਂਗਾ ਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਮੈਂ ਤੇ ਮੇਰੀ ਧਰਮ ਪਤਨੀ ਨੇ ਰਿਜ਼ਾਈਨ ਦਿੱਤਾ ਤੇ ਕਿਉਂ ਦਿੱਤਾ। ਮੈਂ ਤੁਹਾਨੂੰ ਸਾਰਿਆਂ ਨੂੰ ਕੁਝ ਜ਼ਿੰਦਗੀ ਦੇ ਅਜਿਹੇ ਪਹਿਲੂ ਆ, ਬਹੁਤ ਸਾਰੇ ਪਹਿਲੂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਖੁੱਲ੍ਹੀ ਕਿਤਾਬ ਆ, ਪਰ ਕੁਝ ਅਜਿਹੇ ਪਹਿਲੂ ਆ ਜਿਹੜੇ ਮੇਰੀ ਵਰਕਿੰਗ ਕਰਕੇ ਲੁਕੇ ਰਹਿ ਗਏ, ਅੱਜ ਉਹਨਾਂ ਤੇ ਤੁਹਾਡੇ ਝਾਤ ਪਾਉਣੀ ਚਾਹੁੰਦਾ। ਮੈਂ ਇੱਕ ਬਾਲ ਸਵੈਮ ਸੇਵਕ ਹਾਂ। ਬਾਲ ਸਵੈਮ ਸੇਵਕ ਇਹਨੂੰ ਕਹਿੰਦੇ ਆ ਜਿਹੜਾ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਜੁੜਿਆ ਹੈ ਬੰਦਾ। ਮੈਂ ਇੱਕ ਬਾਲ ਸਵੈਮ ਸੇਵਕ ਹਾਂ ਔਰ ਮੇਰਾ ਸੰਘ ਦੇ ਵਿੱਚ ਸੰਘ ਨੇ ਮੈਨੂੰ ਨਹੀਂ ਲੱਭਿਆ। ਮੇਰੀ ਵਿਚਾਰਧਾਰਾ ਔਰ ਸੰਘ ਦੀ ਵਿਚਾਰਧਾਰਾ, ਮੇਰੇ ਪਰਿਵਾਰ ਦੀ ਵਿਚਾਰਧਾਰਾ ਜਿਹੜੀ ਸੀ, ਉਹ ਮੈਂ ਕਹੂੰਗਾ ਜਿਹੜਾ ਭੈਣ ਜੀ ਹਰਪ੍ਰੀਤ ਕੌਰ ਵੀ ਆਏ, ਉਹਨਾਂ ਨੂੰ ਵੀ ਮਾੜਾ ਜਿਹਾ ਦੱਸੋ, ਆਓ ਜੀ। ਉਹ ਵਿਚਾਰਧਾਰਾ ਜਿਹੜੀ ਸਾਡੀ ਸੀ ਉਹ ਇੱਕ ਸੀ, ਉਹਦੇ ਕਰਕੇ ਮੈਂ ਸੰਘ 'ਚ ਗਿਆ। ਫੋਰ ਐਗਜ਼ਾਮਪਲ, ਪਿਛਲੇ ਚੌਦਾਂ ਸਾਲ, ਲਗਭਗ ਚੌਦਾਂ ਸਾਲ ਪਹਿਲਾਂ ਮੈਂ ਇੱਕ ਪ੍ਰਯਾਸ ਕੀਤਾ, ਮੇਰੇ ਆਪਣੇ ਜੱਦੀ ਪਿੰਡ ਦੇ ਵਿੱਚ ਇੱਕ ਸਾਡੇ ਦੋ ਸ਼ਮਸ਼ਾਨ ਘਾਟ ਪਿੰਡਾਂ 'ਚ ਅਕਸਰ ਹੈਗੇ ਆ, ਜਿੱਦਾਂ ਕੋਈ ਜਨਰਲ ਦਾ ਹੈ, ਕੋਈ ਅਨੁਸੂਚਿਤ ਜਾਤੀ ਦਾ ਹੈ। ਅਸੀਂ ਉਦੋਂ ਕੋਸ਼ਿਸ਼ ਕੀਤੀ ਕਿ ਸਾਡਾ ਇੱਕ ਸ਼ਮਸ਼ਾਨ ਘਾਟ ਹੋਣਾ ਚਾਹੀਦਾ। ਅਸੀਂ ਉਹ ਇੱਕ ਸ਼ਮਸ਼ਾਨ ਘਾਟ ਲਈ ਯਤਨ ਕੀਤਾ ਔਰ ਅਸੀਂ ਉਹ 'ਚ ਸਫਲ ਹੋ ਗਏ। ਦਸ ਸਾਲ ਪਹਿਲਾਂ ਪ੍ਰਮਾਤਮਾ ਨੇ ਸਾਡੇ ਹੱਥੋਂ ਇੱਕ ਮੰਦਿਰ ਦਾ ਨਿਰਮਾਣ ਇੱਥੇ ਕਰਾਇਆ ਔਰ ਸਨਾਤਨੀ ਮੰਦਿਰ ਹੈ, ਔਰ ਅਸੀਂ ਦਸ ਸਾਲ ਪਹਿਲਾਂ ਹੀ ਉਸ ਮੰਦਿਰ ਦੇ ਵਿੱਚ ਮਹਾਰਿਸ਼ੀ ਵਾਲਮੀਕੀ ਜੀ ਦਾ ਮੰਦਿਰ ਵੀ ਨਾਲ ਸਥਾਪਿਤ ਕੀਤਾ। ਮੈਂ ਗੱਲ ਕਿਉਂ ਕਹੀ, ਅੱਜ ਦਸ ਸਾਲ ਬਾਅਦ ਸਰਸੰਘ ਚਾਲਕ ਜੀ ਨੇ ਵਿਜੇ ਦਸ਼ਮੀ ਦੇ ਉੱਪਰ ਇਹ ਗੱਲ ਕੀਤੀ ਕਿ ਸਾਡੇ ਮੰਦਿਰ ਇੱਕ ਹੋਣੇ ਚਾਹੀਦੇ ਆ, ਸਾਡਾ ਇੱਕ ਖੂਹੇ ਤੋਂ ਪਾਣੀ ਪੀਣਾ ਚਾਹੀਦਾ, ਸਾਡੇ ਸ਼ਮਸ਼ਾਨ ਘਾਟ ਇੱਕ ਹੋਣੇ ਚਾਹੀਦੇ ਆ। ਔਰ ਮੈਂ ਚੌਦਾਂ ਸਾਲ ਤੋਂ ਕੀਤਾ, ਮੇਰੀ ਵਿਚਾਰਧਾਰਾ ਇੱਕ ਸੀ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਮੇਰੀ ਵਿਚਾਰਧਾਰਾ ਕਰਕੇ ਮੈਂ ਉੱਥੇ ਸੀ। ਉੱਨੀ ਸੌ ਅਠਾਨਵੇਂ ਚ ਮੈਂ ਐਕਟਿਵ ਪੋਲਿਟਿਕਸ 'ਚ ਆਇਆ ਔਰ ਮੈਂ ਉੱਥੇ ਮੰਨੂਗਾ ਕਿ ਮੇਰੀ ਸਭ ਤੋਂ ਵੱਡੀ ਗਲਤੀ ਕੀ ਰਹੀ ਆ, ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਆ, ਕਿ ਮੇਰਾ ਕੰਮ ਕਰਨ ਦੀ ਸਪੀਡ ਬਹੁਤ ਜ਼ਿਆਦਾ ਸੀ। ਕੰਮ ਕਰਨ ਦੀ ਸਪੀਡ ਬਹੁਤ ਜ਼ਿਆਦਾ ਸੀ, ਲਗਾਤਾਰ ਹੀ ਉਹ ਸਪੀਡ ਹੁਣ ਵੀ ਚੱਲੀ ਆ ਰਹੀ ਆ। ਕੁਝ ਲੋਕਲ ਸਤਰ ਦੇ ਜਿਹੜੇ ਨੇਤਾ ਸੀ, ਉਹਨਾਂ ਨੂੰ ਮੇਰੇ ਜਾਂ ਮੇਰੇ ਵਰਗੇ ਬਹੁਤ ਸਾਰੇ ਲੋਕ, ਜਿਵੇਂ ਬਹੁਤ ਸਾਰੇ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਤੋਂ ਅਸੁਰੱਖਿਆ ਦੀ ਭਾਵਨਾ ਸੀ, ਮੇਰੇ ਤੋਂ ਵੀ ਪੈਦਾ ਹੋਈ, ਬਹੁਤਿਆਂ ਦੇ ਪਰਚੇ ਰਜਿਸਟਰ ਹੋਏ, ਬਹੁਤੇ ਲੋਕ ਜੇਲ੍ਹ ਚਲੇ ਗਏ, ਬਹੁਤੇ ਲੋਕ ਘਰ 'ਚ ਬੈਠ ਗਏ, ਮੇਰੇ ਤੇ ਵੀ ਕੋਈ ਪਰਚਾ ਰਜਿਸਟਰ ਹੋਇਆ, ਹੋਰ ਵੀ ਕਈ ਇੱਦਾਂ ਦੇ ਕਾਰਨ ਬਣੇ। ਉਹ ਜਿਨ੍ਹਾਂ ਤੋਂ ਅਸੁਰੱਖਿਆ ਦੀ ਭਾਵਨਾ ਜਿਹਨਾਂ ਨੂੰ ਪੈਦਾ ਹੋਈ, ਉਹਨਾਂ ਨੇ ਲਗਾਤਾਰ ਰਸਤੇ ਦੇ ਵਿੱਚ ਮੁਸ਼ਕਲਾਂ ਖੜ੍ਹੀਆਂ ਕੀਤੀਆਂ। ਆਹਿਸਤਾ ਆਹਿਸਤਾ ਬਹੁਤ ਸਾਰੇ ਪਰਿਵਾਰਾਂ ਨੂੰ ਧਰਾਤਲ ਤੇ ਕਰਤਾ, ਸ਼ੂਨਯ ਕਰ ਦਿੱਤਾ। ਸ਼ਾਇਦ ਮੈਂ ਵੀ ਸ਼ੂਨਯ ਹੋ ਜਾਂਦਾ, ਖਤਮ ਹੋ ਜਾਂਦਾ, ਪਰ ਮੈਂ ਪਰਮਾਤਮਾ ਤੇ, ਆਪਣੇ ਕਾਰਜਕਰਤਾ ਤੇ, ਆਪਣੇ ਇਸ ਪਰਿਵਾਰ ਤੇ ਵਿਸ਼ਵਾਸ ਕੀਤਾ, ਲਗਾਤਾਰ ਮੈਂ ਕੰਮ ਕਰਦਾ ਰਿਹਾ। ਔਰ ਤੁਸੀਂ ਸਾਰੇ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨਾਤੇ ਹੀ ਜਾਣਦੇ ਹੋ। ਔਰ ਜੇ ਤੁਸੀਂ ਸਮਾਜ 'ਚ ਵੀ ਦੇਖਦੇ ਹੋ ਤਾਂ ਸੰਜੀਵ ਤਲਵਾੜ, ਨੀਤੀ ਤਲਵਾੜ ਨੂੰ ਲੋਕ ਬੀਜੇਪੀ ਔਰ ਬੀਜੇਪੀ ਨੂੰ ਸੰਜੀਵ ਤਲਵਾੜ, ਨੀਤੀ ਤਲਵਾੜ ਮੰਨਦੇ ਆ। ਪਰ ਮੈਂ ਅੱਜ ਤੁਹਾਨੂੰ ਇੱਕ ਸੱਚਾਈ ਦੱਸਣਾ ਚਾਹੁੰਦਾ, ਸੰਨ ਦੋ ਹਜ਼ਾਰ ਪੰਜ ਤੋਂ ਲੈ ਕੇ ਟਿਲ ਟੂਡੇ ਮੈਂ ਅੱਜ ਤੱਕ ਵੀ ਕਦੀ ਭਾਰਤੀ ਜਨਤਾ ਪਾਰਟੀ ਦੇ ਆਫਿਸ 'ਚ ਨਹੀਂ ਗਿਆ। ਇਹਦਾ ਮੈਂ ਕਿਉਂ ਇਹ ਲਫ਼ਜ਼ ਕਹੇ ਆ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ, ਜਿਹਦੇ ਵਿੱਚ ਮੈਂ ਆਪਣਾ ਤਨ ਮਨ ਧਨ ਵਾਰਿਆ, ਸਾਰਾ ਕੁਝ ਨੇਤਾਵਾਂ ਲਈ ਕੰਮ ਕੀਤਾ, ਲਗਾਤਾਰ ਪ੍ਰਯਾਸ ਕੀਤਾ, ਬਹੁਤ ਕੰਮ ਕੀਤਾ, ਉਹਦੇ ਮੈਂ ਕਦੀ ਆਫਿਸ ਨਹੀਂ ਗਿਆ। ਰੀਜ਼ਨ ਕੀ ਸੀ ਕਿ ਉਹ ਪਾਰਟੀ ਦੇ ਨੇਤਾਵਾਂ ਨੇ, ਜਿਨ੍ਹਾਂ ਨੇ ਮੇਰੇ ਖਿਲਾਫ ਸ਼ੜਯੰਤਰ ਬੁਣਿਆ, ਮੈਨੂੰ ਰਿਕੋ ਪਾਰਟੀ 'ਚ ਰਿਕੋਗਨਾਈਜ਼ ਕਰਾਉਣ ਵਾਸਤੇ ਹੀ ਉਹਨਾਂ ਨੇ ਪੂਰਾ ਜਿਹੜਾ ਆਪਣਾ ਜ਼ੋਰ ਲਾਤਾ ਕਿ ਰਿਕੋਗਨਾਈਜ਼ ਨਾ ਹੋਵੇ। ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੇ ਵੀ ਮੇਰੇ ਉਹਨਾਂ ਨੇ ਪਹਿਲਾਂ ਸਵਾਲ ਚੱਕਦੇ ਰਹੇ, ਪਰ ਮੈਂ ਪਾਰਟੀ ਨਹੀਂ ਛੱਡੀ, ਪਾਰਟੀ ਯਤਨਾਂ 'ਚ ਕੰਮ ਕਰਦਾ ਰਿਹਾ, ਅੱਗੇ ਵੱਧਦਾ ਰਿਹਾ। ਹੁਣ ਇਹ ਗੱਲ ਆ ਗਈ ਕਿ ਜੇ ਮੈਂ ਉਸ ਵੇਲੇ ਵਿਚਾਰਧਾਰਾ ਪਿੱਛੇ ਨਹੀਂ ਹਟਿਆ ਤਾਂ ਹੁਣ ਕਿਹੜਾ ਕਾਰਨ ਆ ਗਿਆ। ਇਸ ਦੌਰਾਨ ਪਾਰਟੀ ਨੇ ਮੇਰੀ ਧਰਮ ਪਤਨੀ ਨੂੰ ਭਾਜਪਾ ਦੇ ਅੰਦਰ ਕੰਮ ਕਰਨ ਦਾ ਮੌਕਾ ਦਿੱਤਾ ਔਰ ਜਿਹੜੀ ਗਲਤੀ ਮੈਂ ਦੁਹਰਾਈ, ਮੇਰੀ ਜੀਨਸ ਕਹਿ ਲਓ ਤੁਸੀਂ ਜਾਂ ਪਰਿਵਾਰਕ ਪੁਸ਼ਟ ਭੂਮੀ ਕਹਿ ਲਓ, ਉਹੀ ਗਲਤੀ ਮੇਰੀ ਧਰਮ ਪਤਨੀ ਨੇ ਦੁਹਰਾਈ। ਇਹ ਜਦੋਂ ਇਹਨੂੰ ਪਾਰਟੀ 'ਚ ਮੌਕਾ ਮਿਲਿਆ, ਇਹ ਸਮਾਜਿਕ ਕੰਮ ਕਰਦੀ ਸੀ। ਸਮਾਜਿਕ ਕੰਮ ਹੋਣ ਕਰਕੇ ਬਹੁਤ ਥੋੜੇ ਸਮੇਂ ਦੇ ਵਿੱਚ ਆਪਣੇ ਕੰਮਾਂ ਕਰਕੇ ਪੂਰੇ ਪੰਜਾਬ ਦੇ ਅੰਦਰ ਇਹਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਐਜ਼ ਏ ਭਾਜਪਾ ਦੀ ਨੇਤਾ ਔਰ ਬਹੁਤ ਅੱਛੇ ਤਰੀਕੇ ਨਾਲ ਸਥਾਪਿਤ ਕੀਤਾ, ਕੰਮ ਵੀ ਰੱਜ ਕੇ ਕੀਤਾ। ਪਾਰਟੀ 'ਚ ਚੇਂਜ ਸੁਭਾਵਿਕ ਆ। ਚੇਂਜ ਜਿਹੜੀ ਆ, ਮੈਂ ਜਿਵੇਂ ਇੰਨਾ ਚਿਰ ਹੋ ਗਿਆ ਅਠਾਰਾਂ ਸਾਲ ਤੋਂ ਮੇਰੇ ਕੋਲ ਕਿਸ ਤਰ੍ਹਾਂ ਦੀ ਪਾਰਟੀ ਦੀ ਕੋਈ ਜ਼ਿੰਮੇਵਾਰੀ ਨਹੀਂ, ਸਾਨੂੰ ਤਾਂ ਆਦਤ ਆ। ਯਕਦਮ ਨੀਤੀ ਤਲਵਾੜ ਨੂੰ ਵੀ ਜਿੱਦਾਂ ਮੱਖਣ ਚੋਂ ਬਾਲ ਬਾਹਰ ਕੱਢੀ ਦਾ, ਉੱਦਾਂ ਕੱਢ ਕੇ ਉਹਨਾਂ ਨੇ ਬਾਹਰ ਰੱਖਤਾ। ਪਰ ਇਸ ਕਰਕੇ ਸਾਨੂੰ ਉਸ ਚੇਂਜ ਦਾ ਫਰਕ ਨਹੀਂ ਪਿਆ ਕਿ ਪਾਰਟੀ ਦੀ ਇੱਕ ਪ੍ਰਕਿਰਿਆ ਆ। ਆਹਿਸਤਾ ਆਹਿਸਤਾ ਮੇਰੇ ਦਿਮਾਗ 'ਚ ਆਇਆ, ਇੱਕ ਵਾਰੀ ਪਤਾ ਤਾਂ ਕਰੀਏ ਇਹ ਕਾਰਨ ਕੀ ਹੋਇਆ ਕਿ ਨਵੀਂ ਲੀਡਰਸ਼ਿਪ ਆਈ। ਇਹ ਵਾਈਸ ਪ੍ਰਧਾਨ ਸੀ ਪ੍ਰਦੇਸ਼ ਦੀ, ਇਹਨਾਂ ਨੂੰ ਦੂਜੇ ਵਾਰੀ ਜਦੋਂ ਟਰਮ ਚੇਂਜ ਹੋਈ ਅਸ਼ਨੀ ਜੀ ਨੇ ਕੀਤੀ, ਆਪਣੇ ਨਾਲ ਐਗਜ਼ੈਕਟਿਵ ਮੈਂਬਰ ਲੈਣਾ ਵੀ ਉਚਿਤ ਨਹੀਂ ਸਮਝਿਆ, ਫਿਰ ਨਵੀਂ ਲੀਡਰਸ਼ਿਪ ਆ ਗਈ, ਉਧਰੋਂ ਵੀ ਚੇਂਜ ਕਰਤਾ। ਤੇ ਜਦੋਂ ਮੈਂ ਸਾਰੀ ਸੱਚਾਈ ਪਤਾ ਮੈਨੂੰ ਲੱਗੀ ਤਾਂ ਮੈਂ ਹੈਰਾਨ ਰਹਿ ਗਿਆ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਆ ਕਿ ਕਿਸਾਨ ਅੰਦੋਲਨ ਵੇਲੇ ਕੇਵਲ ਨੀਤੀ ਤਲਵਾੜ ਇੱਕ ਇੱਦਾਂ ਦੀ ਨੇਤਾ ਸੀ ਜਿਹਨੇ ਆਪਣਾ ਪੂਰਾ ਟੈਂਟ ਬਣਾਇਆ ਸੀ। ਕਰੋਨਾ ਦਾ ਸਹਾਰਾ ਲੈਂਦੇ ਹੋਏ ਹਰ ਪਿੰਡ ਦੇ ਅੰਦਰ ਤਿੰਨ ਘੰਟੇ ਲਗਾਤਾਰ ਬੀਜੇਪੀ ਦੇ ਝੰਡੇ ਡੰਡੇ ਬੈਨਰ ਦੇ ਥੱਲੇ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਇਹਨੇ ਕਿਸਾਨਾਂ ਨਾਲ ਰਾਬਤਾ ਸਾਧਿਆ, ਉਹਨਾਂ ਨੂੰ ਕਰੋਨਾ ਦੀਆਂ ਮੈਡੀਸਨ, ਕਰੋਨਾ ਦੇ ਕਾੜ੍ਹੇ ਹੋਰ ਪਿਲਾਏ ਕਿ ਇੱਕ ਬ੍ਰਿਜ ਦਾ ਕੰਮ ਕਰੀਏ। ਇਹ ਤੇ ਇਲਜ਼ਾਮ ਲਾਤਾ ਗਿਆ ਕਿ ਨੀਤੀ ਤਲਵਾੜ ਨੇ ਕਿਸਾਨ ਅੰਦੋਲਨ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਅਸਤੀਫਾ ਦੇ ਦਿੱਤਾ। ਔਰ ਇਸ ਤੋਂ ਵੱਡੀ ਦੁੱਖ ਦੀ ਗੱਲ ਕੀ ਹੋਈ, ਇਹ ਜਿਹਨਾਂ ਲੋਕਾਂ ਨੇ ਇਲਜ਼ਾਮ ਲਗਾਇਆ ਹੋਵੇਗਾ ਉਹਨਾਂ ਦੀ ਫਿਤਰਤ ਆ, ਉਹ ਚਾਹੁੰਦੇ ਹੀ ਆ ਸਾਡਾ ਪਰਿਵਾਰ ਹਾਸ਼ੀਏ ਤੇ ਆ ਜਾਏ। ਦੁੱਖ ਦੀ ਗੱਲ ਇਹ ਹੋਈ ਕਿ ਜਿਨ੍ਹਾਂ ਲੋਕਾਂ ਦੇ ਕੋਲ ਇਲਜ਼ਾਮ ਲਗਾਇਆ ਉਹਨਾਂ ਨੇ ਟਿਲ ਟੂਡੇ ਵੀ ਅੱਜ ਤੱਕ ਇਸ ਇਲਜ਼ਾਮ ਬਾਰੇ ਸਾਡੇ ਕੋਲੋਂ ਪੁਸ਼ਟੀ ਕਰਨੀ ਉਚਿਤ ਨਹੀਂ ਸਮਝੀ, ਸਾਨੂੰ ਹਾਸ਼ੀਏ ਤੇ ਕਿਨਾਰੇ ਤੇ ਕਰ ਦਿੱਤਾ। ਸੋ ਮੈਨੂੰ ਇਹ ਲੱਗਾ ਕਿ ਅਠਾਰਾਂ ਸਾਲ ਪਿਛਲੇ ਮੈਂ ਲਗਾਤਾਰ ਸੰਘਰਸ਼ ਕਰਦਾ ਰਿਹਾ, ਮੇਰੇ ਸੰਘਰਸ਼, ਮੇਰੇ 'ਚ ਕਪੈਸਿਟੀ ਸੀ, ਹਿੰਮਤ ਸੀ, ਮੈਂ ਸੰਘਰਸ਼ ਕਰਦਾ ਰਿਹਾ, ਪਰ ਮੇਰੇ ਜਿਹੜੇ ਉਹ ਸੰਘਰਸ਼ ਦਾ ਕਾਰਨ ਨੀਤੀ ਆਈ, ਨੀਤੀ ਨੂੰ ਆਉਣ ਤੋਂ ਬਾਅਦ ਫਿਰ ਉਹਨਾਂ ਨੂੰ ਅਸੁਰੱਖਿਆ ਦੀ ਭਾਵਨਾ ਪੈਦਾ ਹੋਈ, ਉਹਨੂੰ ਵੀ ਕਿਨਾਰੇ ਕਰ ਦਿੱਤਾ ਗਿਆ। ਤੇ ਮੈਂ ਆਪਣੇ ਜੀਵਨ 'ਚ ਆਪਣੀ ਧਰਮ ਪਤਨੀ ਜਾਂ ਆਪਣੇ ਬੱਚਿਆਂ ਨੂੰ ਜਿਹੜਾ ਅਠਾਰਾਂ ਸਾਲ ਮੈਂ ਸੰਘਰਸ਼ ਕੀਤਾ, ਉਸ ਸੰਘਰਸ਼ ਦੇ ਵਿੱਚ ਇਹਨਾਂ ਨੂੰ ਮੈਂ ਪਾਉਣਾ ਨਹੀਂ ਚਾਹੁੰਦਾ। ਇਸ ਕਰਕੇ ਮੈਂ ਇਹ ਉਚਿਤ ਸਮਝਿਆ ਕਿ ਪਾਰਟੀ ਦੇ ਉਹਨਾਂ ਨੇਤਾਵਾਂ ਦੇ ਪੀਸ ਆਫ ਮਾਈਂਡ ਲਈ, ਇੱਥੋਂ ਤੱਕ ਤੁਸੀਂ ਦੇਖਿਆ ਹੋਣਾ ਸਾਡਾ ਮੋਰਾਲ ਡਾਊਨ ਕਰਨ ਵਾਸਤੇ ਬੜੀਆਂ ਘਟੀਆ ਘਟੀਆਂ ਜਿਹੀਆਂ ਫੇਸਬੁੱਕ ਦੇ ਉੱਪਰ ਤੁਸੀਂ ਦੇਖਿਆ ਹੋਣਾ ਬਣਾਈਆਂ ਆ ਸਾਈਟਸ, ਅਲੱਗ-ਅਲੱਗ ਨਾਵਾਂ ਤੇ ਬਣਾਈਆਂ ਆ ਜਾਅਲੀ ਬੰਦਿਆਂ ਨੇ, ਲਗਾਤਾਰ ਸਾਡੇ ਖਿਲਾਫ ਉਹ ਲਿਖਦੇ ਆ, ਲਗਾਤਾਰ ਲਿਖਦੇ ਆ। ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਖਰੇ ਉਹੀ ਹੈਗੇ ਆ। ਤੋ ਸੋ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਜਿਹੜੀ ਆ ਉਹ ਤੋਂ ਕਿਨਾਰਾ ਕਰ ਜਾਈਏ, ਤਾਂ ਜੋ ਅਸੀਂ ਵੀ ਪੀਸ ਆਫ ਮਾਈਂਡ ਹਾਸਲ ਕਰੀਏ ਤੇ ਉਹ ਵੀ ਹਾਸਲ ਕਰਨ। ਹਾਂ, ਹੁਣ ਇਸ ਤੋਂ ਅੱਗੇ ਆ ਗਿਆ ਦੂਸਰਾ ਸਵਾਲ ਜਿਹੜਾ ਅਖਬਾਰਾਂ ਦੇ ਵਿੱਚ ਵੀ ਕਾਫੀ ਆਇਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਅੰਨਿਆ ਪਾਰਟੀ ਜਿਹੜੀ ਉਹ 'ਚ ਜਾ ਰਿਹਾ। ਪਹਿਲੀ ਗੱਲ ਮੈਂ ਇੱਥੇ ਬੜੇ ਕਲੀਅਰ ਕਰਨਾ ਚਾਹੁੰਦਾ, ਮੇਰਾ ਅੱਜ ਤੱਕ ਦਾ ਜਿਹੜਾ ਜੀਵਨ ਦਾ ਸਫ਼ਰ ਆ ਅੱਜ ਤੱਕ ਦਾ, ਉਹ ਇਸ ਕਰਕੇ ਮੈਂ ਜਿਵੇਂ ਪਹਿਲਾਂ ਦੱਸਿਆ ਮੈਂ ਕਾਮਯਾਬ ਹੋ ਸਕਿਆ ਜਾਂ ਸਥਾਪਿਤ ਕਰ ਸਕਿਆ ਕਿਉਂਕਿ ਮੇਰੇ ਕੋਲ ਸਾਥੀਆਂ ਦੀ ਟੋਲੀ ਅੱਛੀ ਆ ਔਰ ਮੈਂ ਇਹਨਾਂ ਦਾ ਕਹਿਣਾ ਮੰਨਦਾ। ਜਿੰਨੇ ਲੋਕ ਇੱਥੇ ਬੈਠੇ ਆ ਇਹ ਮੈਨੂੰ ਜੋ ਈਵਨ ਤੁਸੀਂ ਵੀ, ਤੁਸੀਂ ਬਹੁਤ ਸਾਰੇ ਇੱਦਾਂ ਦੇ ਬੰਦੇ ਆ ਜਿਹੜੇ ਮੈਨੂੰ ਟੈਲੀਫੋਨ ਦੇ ਉੱਪਰ ਤੁਸੀਂ ਮੈਨੂੰ ਗਾਈਡ ਕਰ ਦਿੰਦੇ ਆ, ਮੈਂ ਇਹਨਾਂ ਦਾ ਕਹਿਣਾ ਮੰਨਦਾ। ਮੇਰੇ ਇਸ ਫੈਸਲੇ, ਜਦੋਂ ਮੈਂ ਆਪਣਾ ਦੁੱਖ ਆਪਣੇ ਸਾਥੀਆਂ ਨੂੰ ਦੱਸਿਆ ਤਾਂ ਮੇਰੇ ਇਸ ਫੈਸਲੇ ਦੇ ਵਿੱਚ ਵੀ ਮੇਰੇ ਸਾਥੀਆਂ ਦੀ ਰਾਏ ਸੀ ਔਰ ਇਹ ਇਕੱਲੇ ਇਹ ਸਾਥੀ ਨਹੀਂ, ਇਹਦੇ ਨਾਲ ਨਾਲ ਹੋਰ ਜਿੰਨਾ ਵੀ ਮੇਰਾ ਕਹਿ ਲਓ ਸੰਪਰਕ ਹੈਗਾ, ਸੂਤਰ ਹੈਗਾ, ਮੈਂ ਸਾਰਿਆਂ ਨਾਲ, ਤੁਸੀਂ ਦੇਖਿਆ ਹੋਣਾ ਮੈਂ ਇੱਕ ਧਰਮ ਯੁੱਧ ਨਾਮ ਤੇ ਚੱਲ ਰਿਹਾ ਸੀ। ਮੈਂ ਇੱਕ ਮਹੀਨਾ ਪੂਰੇ ਪੰਜਾਬ 'ਚ ਘੁੰਮਿਆ ਕਿ ਇਹ ਧਰਮ ਯੁੱਧ ਹੈ, ਮੈਂ ਸਭ ਨਾਲ ਸਲਾਹ ਕਰਕੇ ਹੀ ਇਹ ਫੈਸਲਾ ਲਿਆ। ਮੇਰਾ ਜਿਹੜਾ ਅਗਲਾ ਜੀਵਨ ਦਾ ਸਫ਼ਰ ਵੀ ਆ, ਮੈਂ ਸਮਾਜਿਕ ਅਸੀਂ ਕਾਰਜਕਰਤਾ ਹਾਂ, ਸਮਾਜਿਕ ਕਾਰਜਕਰਤਾ ਅਸੀਂ ਕੰਮ ਉਹ ਜਾਰੀ ਰੱਖਾਂਗੇ, ਉਸ ਤੋਂ ਦੁੱਗਣੀ ਸਪੀਡ ਨਾਲ ਕਰਾਂਗੇ, ਜਿੰਨੀ ਸਪੀਡ ਤੁਸੀਂ ਸਾਨੂੰ ਦੇਖਦੇ ਹੋ ਉਸ ਤੋਂ ਦੁੱਗਣੀ ਸਪੀਡ ਨਾਲ ਕਰਾਂਗੇ। ਲੇਕਿਨ ਸਾਡਾ ਪੋਲੀਟੀਕਲ ਭਵਿੱਖ ਕੀ ਆ, ਉਹ ਮੈਂ ਸਾਰੇ ਦੀ ਸਾਰੀ ਜ਼ਿੰਮੇਵਾਰੀ ਆਪਣੇ ਉਹਨਾਂ ਸਾਥੀਆਂ ਨੂੰ ਦੇ ਦਿੱਤੀ ਹੈ। ਜੋ ਵੀ ਮੇਰੇ ਲਈ ਇਹ ਫੈਸਲਾ ਉਚਿਤ ਸਮਝਣਗੇ, ਜਿੰਨੇ ਲੋਕ ਤੁਸੀਂ ਇੱਥੇ ਬੈਠੇ ਦੇਖੋ, ਇਹ ਲੋਕ ਤੁਹਾਨੂੰ ਪੋਲੀਟੀਕਲ ਮੰਚਾਂ ਤੇ ਨਹੀਂ ਦਿਸਦੇ ਜਿਹੜੇ ਇੱਥੇ ਬੈਠੇ ਆ, ਇਹ ਲੋਕ ਬੁੱਧੀਜੀਵੀ ਨੇ ਜਿਹੜੇ ਸਮਾਜ ਦੀ ਰਚਨਾ ਕਰਦੇ ਨੇ, ਸਮਾਜ ਨੂੰ ਬਿਲਡ ਅਪ ਕਰਦੇ ਨੇ, ਬਿਲਡਿੰਗ ਦਾ ਕੰਮ ਕਰਦੇ ਨੇ। ਜੋ ਇਹ ਲੋਕ ਔਰ ਮੇਰੇ ਕਾਰਜਕਰਤਾ, ਕਿਉਂਕਿ ਜਨਮਾਨਸ ਦੀ ਆਵਾਜ਼ 'ਚ ਪ੍ਰਮਾਤਮਾ ਵਸਦਾ, ਜੋ ਵੀ ਇਹ ਫੈਸਲਾ ਲੈਣਗੇ ਉਸ ਫੈਸਲੇ ਨੂੰ ਸਰ ਝੁਕਾ ਕੇ ਮੰਨਦੇ ਹੋਏ ਮੈਂ ਅੱਗੇ ਵਧਾਂਗਾ। ਹਾਂ, ਸਮਾਜਿਕ ਕੰਮਾਂ ਦੇ ਵਿੱਚ ਸਾਡਾ ਪਰਿਵਾਰ ਜਿਹੜਾ ਆ ਪ੍ਰਾਣ ਜਾਏ ਪਰ ਬਚਨ ਨਾ ਜਾਏ ਦੀ ਜਿਹੜਾ ਆ ਉਹ 'ਤੇ ਕੰਮ ਕਰਦਾ ਆਇਆ, ਅੱਗੇ ਤੋਂ ਵੀ ਆਪਾਂ ਜਿਹੜਾ ਕੰਮ ਹੈ ਉਹ ਤੋਂ ਦੁੱਗਣੀ ਔਰ ਤਿੱਗਣੀ ਸਪੀਡ ਨਾਲ ਕਰਾਂਗੇ। ਸੋ ਮੇਰਾ ਇਹ ਦੁੱਖ ਸੀ, ਮੈਂ ਤੁਹਾਡੇ ਸਾਹਮਣੇ ਬਿਆਨ ਕਰਤਾ। ਹੁਣ ਤੁਸੀਂ ਅੱਗੇ ਜੇ ਕੋਈ ਤੁਹਾਡੇ ਸਵਾਲ ਆ ਤਾਂ ਮੈਂ ਰੈਡੀ ਟੂ ਆਨਸਰ।
ਹਾਂਜੀ, ਨਹੀਂ, ਮੈਂ ਜਿਹਨਾਂ ਤੰਗ ਆ ਨਹੀਂ, ਬਹੁਤ ਸਾਰੇ ਲੋਕ, ਮੈਂ ਇਹ ਦੇਖੋ ਐਸਾ ਹੈ, ਜਿਹੜੇ ਲੋਕ ਇਲੈਕਟਿਵ ਪੋਲਿਟਿਕਸ ਕਰਦੇ ਆ ਉਹਨਾਂ ਨੂੰ ਹਮੇਸ਼ਾ ਹੀ ਆਪਣੀ ਕੁਰਸੀ ਦਾ ਖਤਰਾ ਪਿਆ ਰਹਿੰਦਾ।
हाँ, तो
ਔਰ ਉਹ ਲੋਕ, ਮੈਂ ਮੰਨਦਾ ਆ, ਸੋਚਦਾ ਆ ਕਿ ਉਹ ਲੋਕ ਕੇਵਲ ਮੈਨੂੰ ਹੀ ਨਹੀਂ, ਬਹੁਤ ਸਾਰੇ ਇਦਾਂ ਦੇ ਪਰਿਵਾਰ ਹੁਸ਼ਿਆਰਪੁਰ 'ਚ ਹੀ ਹੈਗੇ ਨੇ। ਬੂਟਾ ਰਾਮ ਜੀ ਹੋਰ ਹੀ ਬੈਠੇ ਨੇ, ਸੁਨੀਲ ਕਾਲੀਆ ਜੀ ਇੱਥੇ ਬੈਠੇ ਨੇ, ਇਹ ਪਰਿਵਾਰ ਬੀਜੇਪੀ ਦੇ ਪਰਿਵਾਰ ਨੇ। ਇਦਾਂ ਦੇ ਹੋਰ ਬਹੁਤੇ ਪਰਿਵਾਰ ਹੈਗੇ ਨੇ, ਬਹੁਤ ਸਾਰੇ ਪਰਿਵਾਰ ਆ ਜਿਹਨਾਂ ਨੂੰ ਉਹਨਾਂ ਦੇ ਘਰ ਬਿਠਾ ਦਿੰਦੇ ਆ। ਤੁਸੀਂ ਚਲੋ, ਮੈਂ ਉਹਨਾਂ ਦਾ ਸਟੇਜ ਤੋਂ, ਮੰਚ ਤੋਂ ਨਾਮ ਕੀ ਲੈਣਾ, ਸਭ ਜੱਗ ਜ਼ਾਹਰ ਆ।
ਤੀਕਸ਼ਣ ਸੂਦ ਦੇ ਨਾਲ ਤੁਸੀਂ ਰਹੇ, ਤੁਹਾਨੂੰ ਉਹ ਪਸੰਦ ਨਹੀਂ।
ਜੀ, ਜੀ।
ਅਵਿਨਾਸ਼ ਰਾਏ ਖੰਨੇ ਨਾਲ ਤੁਸੀਂ ਰਹੇ, ਤੁਹਾਨੂੰ ਉਹ ਪਸੰਦ ਨਹੀਂ।
ਜੀ,
ਵਿਜੇ ਸਾਂਪਲੇ ਨਾਲ ਤੁਸੀਂ ਰਹੇ, ਤੁਹਾਨੂੰ ਉਹ ਪਸੰਦ ਨਹੀਂ।
ਮੈਂ ਕਦੋਂ ਕਿਹਾ, ਮੈਂ ਕਦੋਂ ਇਹ ਕਿਹਾ ਕਿ ਮੈਨੂੰ ਤੀਕਸ਼ਣ ਜੀ ਪਸੰਦ ਨਹੀਂ ਜਾਂ ਮੈਨੂੰ ਖੰਨਾ ਜੀ ਪਸੰਦ ਨਹੀਂ ਜਾਂ ਮੈਨੂੰ ਵਿਜੇ ਸਾਂਪਲਾ ਪਸੰਦ ਨਹੀਂ?
ਤੁਹਾਨੂੰ ਪਸੰਦ ਕੀ ਹੈ?
ਮੈਂ ਫਿਰ ਉਹੀ ਗੱਲ ਕਹਿਣਾ ਕਿ ਉਹ ਨੇਤਾ ਮੇਰੀ ਪਸੰਦ ਜਾਂ ਨਾ ਪਸੰਦ ਦਾ ਸਵਾਲ ਨਹੀਂ ਆ। ਤੁਸੀਂ ਮੇਰਾ ਰਾਜਨੀਤਿਕ ਸਫ਼ਰ ਦੇਖਿਆ ਜਦੋਂ ਦਾ ਮੈਂ ਸ਼ੁਰੂ ਕੀਤਾ। ਮੈਂ ਇੱਕ ਗੱਲ ਤੇ ਬੜਾ ਮਸ਼ਹੂਰ ਹਾਂ ਜਿਹੜਾ ਕਿ ਮੈਂ ਕੋਈ ਵੀ ਕੰਮ ਫੋਟੋ ਖਿਚਾਉਣ ਲਈ ਨਹੀਂ ਕਰਦਾ, ਦਿਖਾਵੇ ਲਈ ਨਹੀਂ ਕਰਦਾ, ਮੈਂ ਦਿਲੋਂ ਕੰਮ ਕਰਦਾ। ਹੁਣ ਜੇ ਮੇਰੇ ਕੀਤੇ ਹੋਏ ਕੰਮ ਜਿਹਦਾ ਲਾਭ ਪਾਰਟੀ ਨੂੰ ਹੋ ਰਿਹਾ, ਅਠਾਰਾਂ ਸਾਲ ਤੋਂ ਮੈਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਕਾਰਜ ਤੋਂ ਕੰਮ ਕਰ ਰਿਹਾ ਤਾਂ ਪਾਰਟੀ ਲਈ ਕਰ ਰਿਹਾ, ਤੇ ਉਹ ਪਾਰਟੀ ਦੇ ਕੰਮਾਂ ਦਾ ਲਾਭ ਕੌਣ ਲੈ ਰਿਹਾ? ਪਾਰਟੀ ਦੇ ਕੰਮਾਂ ਦਾ ਲਾਭ ਮੈਂ ਨਹੀਂ ਲੈ ਰਿਹਾ, ਉਹ ਲੋਕ ਲੈ ਰਹੇ ਜਿਹੜੇ ਇਲੈਕਟਿਵ ਪੋਲਿਟਿਕਸ ਨੇ, ਉਹ ਲਾਭ ਲੈ ਰਹੇ ਨੇ। ਲਾਭ ਲੈਣ ਦੇ ਬਾਵਜੂਦ ਵੀ ਜੇ ਕਿਸੇ ਲੋਕਾਂ ਨੂੰ ਮੇਰੇ ਤੋਂ ਆ ਸੁਰੱਖਿਆ ਪੈਦਾ ਹੋ ਕੇ ਮੇਰੇ ਖਿਲਾਫ ਸ਼ੜਯੰਤਰ ਬੁਣਿਆ ਜਾਂਦਾ, ਤਾਂ ਫਿਰ ਮੇਰੀ ਪਸੰਦ ਜਾਂ ਨਾ ਪਸੰਦ ਕਿਤੇ ਕਾਊਂਟ ਨਹੀਂ ਨਾ ਜੀ ਹੁੰਦੀ।
सर, अकाली भाजपा की सरकार थी तो आपको कोई पद मिला था, मेरे को याद नहीं आ रहा है।
ਮੈਂ ਮੈਂ ਅਕਾਲੀ ਭਾਜਪਾ ਦੇ ਵੇਲੇ ਮੈਂ ਦੋ ਪਦ, ਮੈਂ ਅੱਜ ਉਹ ਵੀ ਗੱਲ ਬੜੀ ਕਲੀਅਰ ਕਰ ਦਿਆਂ, ਦੋ ਜ਼ਿੰਮੇਵਾਰੀਆਂ ਮੈਂ ਇਕੱਠੀਆਂ ਇੰਜੋਏ ਕੀਤੀਆਂ ਕਹਿ ਲਓ ਤੁਸੀਂ, ਕੰਮ ਵੀ ਮੈਂ ਕੀਤਾ। ਇੱਕ ਮੈਂ ਯੂਥ ਡਿਵੈਲਪਮੈਂਟ ਬੋਰਡ ਪੰਜਾਬ ਦਾ ਸੀਨੀਅਰ ਵਾਈਸ ਚੇਅਰਮੈਨ ਰਿਹਾ ਔਰ ਇੱਕ ਡਿਸਪਿਊਟ ਸੈਟਲਮੈਂਟ ਕਮੇਟੀ ਹੁੰਦੀ ਬਿਜਲੀ ਬੋਰਡ ਦੀ, ਮੈਂ ਉਹਦਾ ਚੇਅਰਮੈਨ ਰਿਹਾ ਹੁਸ਼ਿਆਰਪੁਰ ਸਰਕਲ ਹੁਸ਼ਿਆਰਪੁਰ ਦਾ। ਪਰ ਮੈਂ ਅੱਜ ਇੱਥੇ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਬਹੁਤ ਘੱਟ ਬੰਦਿਆਂ ਨੂੰ ਇਸ ਗੱਲ ਬਾਰੇ ਜਾਣਕਾਰੀ ਆ ਕਿ ਉਹ ਚੇਅਰਮੈਨੀਆਂ ਮੈਂ ਕਿੱਦਾਂ ਮੇਰੇ ਕੋਲ ਆਈਆਂ। ਮੈਂ ਉੱਥੇ ਮਰਹੂਮ ਅਕਾਲੀ ਨੇਤਾ ਪ੍ਰਕਾਸ਼ ਸਿੰਘ ਬਾਦਲ ਦਾ ਵੀ ਧੰਨਵਾਦ ਕਰੂੰਗਾ ਔਰ ਮੇਰੇ ਸਾਥੀ H S Saini at the time ਉਹ ਐਸਸੀ ਬਿਜਲੀ ਬੋਰਡ ਦੇ ਹੁੰਦੇ ਸੀ, ਉਹਨਾਂ ਦਾ ਵੀ ਧੰਨਵਾਦ ਕਰੂੰਗਾ। ਉਹ ਦੋਨੇ ਹੀ ਚੇਅਰਮੈਨੀਆਂ, ਇੱਕ ਚੇਅਰਮੈਨੀ ਮੈਨੂੰ ਕੇਵਲ ਤੇ ਕੇਵਲ ਐਚ ਐਸ ਸੈਣੀ ਜੀ ਦੀ ਵਜ੍ਹਾ ਨਾਲ ਆਈ। ਉਹਦੇ ਵਿੱਚ ਕਿਉਂ ਆਈ, ਮੈਂ ਕਿਉਂ ਕਦਰ ਕਰਦਾ, ਦੋ ਨਾਮ ਇਹਨਾਂ ਨੇ ਭੇਜੇ, ਪਾਰਟੀ ਦਾ ਪੋਲੀਟੀਕਲ ਕਿਸੇ ਨੇ ਨਾਂ ਨਹੀਂ ਭੇਜਣਾ ਸੀ, ਨਾਮ ਇਹਨਾਂ ਨੇ ਭੇਜੇ ਲਾਲੀ ਬਾਜਵਾ ਜੀ ਦਾ ਔਰ ਮੇਰਾ, ਉਸ ਵੇਲੇ ਕਿਉਂਕਿ ਨਵੀਆਂ ਚੇਅਰਮੈਨ ਹੀ ਬਣੀਆਂ ਸੀ। ਇੱਥੇ ਮੈਂ ਲਾਲੀ ਬਾਜਵਾ ਜੀ ਦੀ ਤਾਰੀਫ ਕਰਦਾ, ਜਦੋਂ ਦੋ ਨਾਂ ਗਏ ਤਾਂ ਉਹ ਸੁਖਬੀਰ ਜੀ ਨੂੰ ਕਹਿ ਕੇ ਆਏ ਕਿ ਜੀ ਸੰਜੀਵ ਨੂੰ ਅੱਜ ਤੱਕ ਕੱਖ ਨਹੀਂ ਮਿਲਿਆ, ਸੰਜੀਵ ਨੂੰ ਦੇ ਦਿਓ। ਨਰੋਲ ਲਾਲੀ ਬਾਜਵਾ ਜੀ ਦੀ ਉਸ ਵੇਲੇ ਦੇਣ ਸੀ ਮੈਨੂੰ ਚੇਅਰਮੈਨੀ, ਮੈਂ ਉਹਦਾ ਰਿਣੀ ਆ। ਜਿਹੜੀ ਦੂਸਰੀ ਮੈਨੂੰ ਚੇਅਰਮੈਨੀ ਦਿੱਤੀ ਗਈ ਲਾਸਟ ਦੇ ਵਿੱਚ ਦਸ ਦਿਨ ਦੀ ਚੇਅਰਮੈਨੀ ਸੀ ਸਿਰਫ, ਬਾਦਲ ਸਾਹਿਬ ਨੇ ਮੇਰੇ ਉੱਪਰ ਬਹੁਤ ਉਪਕਾਰ ਕੀਤਾ ਸੀ। ਜਦੋਂ ਮੇਰਾ ਕਹਿ ਲਓ ਮੇਰੇ ਮਾੜੇ ਦਿਨ ਸੀ ਤਾਂ ਬਾਦਲ ਸਾਹਿਬ ਨੇ ਮੈਨੂੰ ਉਸ ਵੇਲੇ ਕਈ ਗੱਲਾਂ 'ਚ ਮੈਨੂੰ ਉਹਨਾਂ ਨੇ ਸਮਝਾਇਆ ਵੀ ਕੀਤਾ ਵੀ, ਤਾਂ ਐਂਡ ਦੇ ਵਿੱਚ ਉਹਨਾਂ ਦੇ ਮਹਿਰੂਮ ਬਾਦਲ ਸਾਹਿਬ ਦੇ ਲਫ਼ਜ਼ ਆ, ਔਰ ਇਸ ਗੱਲ ਦਾ ਇੱਕ ਬੀਜੇਪੀ ਨੇਤਾ ਗਵਾਹ ਆ ਜਿਹਨੇ ਆਪਣੇ ਟੈਲੀਫੋਨ ਤੋਂ ਮੇਰੇ ਨਾਲ ਗੱਲ ਕਰਾਈ ਕਿ ਜੇ ਤੈਨੂੰ ਤੇਰੀ ਪਾਰਟੀ ਕੱਖ ਨਹੀਂ ਦੇ ਰਹੀ ਤਾਂ ਮੈਂ ਤੈਨੂੰ ਜ਼ਰੂਰ ਦੇ ਰਿਹਾ। ਤਾਂ ਮੈਂ ਉਹਨਾਂ ਨੂੰ ਹੱਸ ਕੇ ਕਿਹਾ ਸੀ ਕਿ ਪਿਤਾ ਜੀ ਤੁਹਾਡਾ ਦਿੱਤਾ ਸਾਰਾ ਕੁਛ ਵਾ, ਪਰ ਤੁਸੀਂ ਵੀ ਇਸ ਕਰਕੇ ਦੇ ਰਹੇ ਆ ਕਿ ਮੈਂ ਸ਼ਾਇਦ ਭਾਜਪਾ 'ਚ ਹਾਂ, ਇਸ ਕਰਕੇ ਮੈਂ ਹੱਸ ਕੇ ਉਹਨਾਂ ਨੂੰ ਗੱਲ ਕਹੀ ਸੀ। ਸੋ ਦੋਨੇ ਚੇਅਰਮੈਨੀਆਂ ਜਿਹੜੀਆਂ ਮੈਨੂੰ ਸੀ, ਇੱਕ ਲਾਲੀ ਬਾਜਵਾ ਔਰ ਸੈਣੀ ਸਾਹਿਬ ਦੀ ਦੇਣ ਸੀ, ਦੂਸਰੀ ਚੇਅਰਮੈਨੀ ਜਿਹੜੀ ਮੈਨੂੰ ਸੀ ਉਹ ਮੈਨੂੰ ਨਰੋਲ ਬਾਦਲ ਸਾਹਿਬ ਦੀ ਦੇਣ ਸੀ। ਇਹ ਮੈਂ ਦੁੱਖ ਅੱਜ ਤੱਕ ਕਿਸੇ ਨੂੰ ਦੱਸੇ ਨਹੀਂ, ਪਰ ਇਹ ਮੈਂ ਸਾਰਾ ਸ਼੍ਰੇਅ ਫੇਰ ਭਾਰਤੀ ਜਨਤਾ ਪਾਰਟੀ ਨੂੰ ਹੀ ਦਿੱਤਾ, ਨੇਤਾਵਾਂ ਨੂੰ ਦਿੱਤਾ, ਆਪਣੇ ਨੇਤਾਵਾਂ ਨੂੰ ਦਿੱਤਾ। ਜੇ ਤੇ ਅਸ਼ਵਨੀ ਜੀ ਕੁਐਸਚਨ ਕਰਦੇ ਆ ਕਿ ਤੁਹਾਨੂੰ ਪਸੰਦ ਨਹੀਂ, ਉਹਨਾਂ ਨੂੰ ਸ਼੍ਰੇਅ ਦਿੱਤਾ ਅੱਜ ਤੱਕ। ਅੱਜ ਪਹਿਲੀ ਵਾਰੀ ਮੈਂ ਇਹ ਸੱਚਾਈ ਤੁਹਾਡੇ ਸਾਹਮਣੇ ਲਿਆ ਰਿਹਾ।
ਆਮ ਤੌਰ ਦੇ ਉੱਤੇ ਪੋਲੀਟੀਕਲੀ ਜਿਹੜੇ ਲੋਕਾਂ ਦੇ ਵਿੱਚ ਜਰਾਸੀਮ ਹੁੰਦੇ ਹੈਗੇ ਆ, ਉਹ ਸਹਿਜੇ ਕਿਤੇ ਖਤਮ ਨਹੀਂ ਹੁੰਦੇ ਹੈਗੇ।
ਜੀ ਬਿਲਕੁਲ ਠੀਕ।
ਹੁਣ ਤੁਸੀਂ ਜਰਾਸੀਮ ਉਹ ਖਤਮ ਕਰਕੇ ਜਿਹੜੇ ਹੈਗੇ ਆ ਆਪਣੇ ਸਮਾਜਿਕ ਕਾਰਵਾਈ ਕਰੋਗੇ ਜਾਂ?
ਨਹੀਂ ਨਹੀਂ, ਮੈਂ ਮੈਂ ਦੱਸਦਾ ਜੀ, ਮੇਰੀ ਬੇਨਤੀ ਸੁਣਿਓ। ਮੇਰਾ ਅਕਸਰ ਇਹ ਗੱਲ ਕਹਿਣਾ, ਹਮੇਸ਼ਾ ਹੀ ਕਹਿਣਾ ਮੈਂ ਕਿ ਹਰ ਇੱਕ ਸਮਾਜਿਕ ਕਾਰਜਕਰਤਾ ਦਾ ਰਾਜਨੀਤਿਕ ਹੋਣਾ ਇਹ ਜ਼ਰੂਰੀ ਨਹੀਂ ਹੈਗਾ, ਪਰ ਹਰ ਇੱਕ ਰਾਜਨੀਤੀ ਦਾ ਸਮਾਜਿਕ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਸਮਾਜਿਕ ਸੀਗੇ, ਸਮਾਜਿਕ ਚ ਅਸੀਂ ਰਾਜਨੀਤੀ ਵੱਲ ਗਏ, ਕਿਉਂ ਗਏ? ਕਿ ਸਮਾਜ ਦੇ ਕੰਮਾਂ ਨੂੰ ਹੋਰ ਸਪੀਡ ਮਿਲ ਜਾਂਦੀ ਆ ਜਦੋਂ ਤੁਸੀਂ ਰਾਜਨੀਤਿਕ ਖੇਤਰ ਦੇ ਵਿੱਚ ਤੁਹਾਨੂੰ ਸੱਚਮ ਸੁੱਚਾ ਇੱਕ ਸਥਾਨ ਮਿਲ ਜਾਂਦਾ, ਤੁਹਾਨੂੰ ਕੰਮ ਕਰਨ ਦਾ ਹੋਰ ਮੌਕਾ ਮਿਲ ਜਾਂਦਾ। ਲੇਕਿਨ ਜਿਹੜਾ ਤੁਹਾਡਾ ਸਵਾਲ ਆ ਉਹਦਾ ਨਿਰਪੱਖ ਜਵਾਬ ਆ, ਸਮਾਜ ਦੇ ਕੰਮ ਕਰਨਾ ਸਾਡੇ ਦੋਨਾਂ ਦੀ ਫਿਤਰਤ ਆ ਔਰ ਦੁੱਗਣੇ ਸਪੀਡ ਨਾਲ ਕਰਾਂਗੇ। ਲੇਕਿਨ ਰਾਜਨੀਤਿਕ ਭਵਿੱਖ ਦੀ ਮੈਂ ਜਿਹੜੀ ਜ਼ਿੰਮੇਵਾਰੀ ਆ, ਜਿਹੜੀ ਮੇਰੀ ਟੋਲੀ, ਮੇਰੇ ਲੋਕ ਬੈਠੇ ਆ, ਇਹਨਾਂ ਦੇ ਉੱਪਰ ਮੈਂ ਦੇਤੀ ਆ। ਮੈਨੂੰ ਕਹਿਣਗੇ ਖੂਹ ਛਾਲ ਮਾਰ ਦੇ ਤਾਂ ਮੈਂ ਖੂਹ ਛਾਲ ਮਾਰ ਦਿਆਂਗਾ, ਕਿਉਂਕਿ ਮੇਰੇ ਸੁੱਖ ਦੁੱਖ ਦੇ ਵਿੱਚ ਇਹ ਮੇਰਾ ਪਰਿਵਾਰ ਜਿਹੜਾ ਮੇਰੇ ਨਾਲ ਧਿਰ ਬਣ ਕੇ ਖੜਾ ਰਿਹਾ।
क्या सर ऐसी पॉसिबिलिटी है कि आने वाले समय में आप अकाली दल जा सकते हो या नहीं? मतलब कोई ऐसी पॉसिबिलिटी है, कोई संभावना है?
ਮੇਰੀ ਬੇਨਤੀ ਸੁਣਨਾ, ਮੈਂ ਫੇਰ ਤੁਹਾਨੂੰ ਉਹੀ ਗੱਲ ਬੇਨਤੀ ਕੀਤੀ ਆ ਕਿ ਮੇਰੇ ਆਪਸ਼ਨ ਸਾਰੇ ਹੀ ਖੁੱਲੇ ਆ, ਪਰ ਮੇਰਾ ਨਿੱਜੀ ਫੈਸਲਾ ਕੋਈ ਨਹੀਂ ਹੈ, ਸਾਰਾ ਫੈਸਲਾ ਮੇਰੇ ਪਰਿਵਾਰ ਦਾ, ਇਹਦਾ ਪਰਿਵਾਰ ਤੁਸੀਂ ਦੇਖ। ਔਰ ਮੈਂ ਹਾਂ ਦੋ ਤਿੰਨ ਜ਼ਿਕਰ ਹੋਰ ਕਰਦੇ ਆ ਮੈਂ ਥੋੜਾ ਜਿਹਾ। ਅੱਜ ਤਿੰਨ ਸੱਜਣ ਮੇਰੇ ਉਸ ਪਰਿਵਾਰ ਦੇ ਐਬਸੈਂਟ ਵੀ ਹੈਗੇ ਆ ਜਿਹੜੇ ਮੇਰੇ ਨਾਲ, ਉਹ ਤੁਸੀਂ ਬੇਸ਼ੱਕ ਤੁਸੀਂ ਕੋਟ ਕਰੋ। ਇੱਕ doctor Ajay Bagga, retired civil surgeon, Satvir Singh Satti ਨੇ ਪਿੰਡ ਆਦਮਵਾਲ ਤੋਂ, ਇੱਕ Arun Kumar ji retired chief engineer P W D. ਇਹ ਸਾਡਾ ਮੇਰਾ ਇੱਕ ਪਰਿਵਾਰ ਆ ਜਿਨ੍ਹਾਂ ਨੇ ਸਭ ਸੁੱਖ ਦੁੱਖ 'ਚ ਮੇਰਾ ਦਿੱਤਾ ਔਰ ਇਕੱਠੇ ਬਹਿ ਕੇ ਸਲਾਹ ਮਸ਼ਵਰਾ ਅਸੀਂ ਕਰਦੇ ਹਾਂ। ਮੈਨੂੰ ਉਹਨਾਂ ਨੇ ਇੱਧਰ ਨੂੰ ਗਾਈਡ ਕੀਤਾ ਕਿ ਤੇਰੇ ਲਈ ਆਹ ਉਚਿਤ ਆ, ਮੈਂ ਉਹ ਕਰ ਲਿਆ। ਹੁਣ ਅੱਗੇ ਮੇਰੇ ਲਈ ਜੋ ਉਚਿਤ ਕਰਨਗੇ, ਕਿਉਂਕਿ ਇਹ ਵੀ ਸਮਾਜ ਨਿਰਮਾਣ ਦਾ ਹੀ ਕੰਮ ਕਰਦੇ ਆ ਔਰ ਮੈਂ ਅੱਗੇ ਐਕਟਿਵ ਹੋ ਕੇ ਉਹਨਾਂ ਦਾ ਘੋੜਾ ਬਣ ਕੇ ਕੰਮ ਕਰ ਰਿਹਾ।